ਦੋ ਜਵਾਕ ਹੈ ਬਈ, ਇਹ ਬੈਠਾ ਵੀਹ ਸਾਲ ਤੋਂ ਕੇ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਕਿ- ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਅੱਛਾ ਜੀ।
ਐਕਸੀਡੈਂਟ ਹੋ ਗਿਆ, ਘਰੇ ਫੋਨ ਆਏ ਦੀ ਜਨਾਨੀ ਦਾ ਹੀ।
ਅੱਛਾ ਜੀ, ਇਹ ਜਿਹੜੇ ਦੋ ਮੁੰਡੇ ਸੀ ਕੌਣ?
ਹਾਂ ਜੀ। ਇਹ ਦੋਸਤ ਦੋਸਤ ਨੇ ਜੀ ਦੋਨੇ ਹੀ।
ਇਹ ਉਹ ਲੋਕਲ ਹੀ ਰਹਿੰਦੇ ਨੇ ਦੋਏ?
ਹਾਂ ਜੀ, ਅਜੀਤ ਆਪਣੀ ਨਗਰ ਦੇ ਵਿੱਚ ਰਹਿੰਦੇ ਨੇ ਜੀ ਇਹ।
ਤੇ ਦੂਜਾ ਮੁੰਡਾ?
ਨਾ ਸੰਦੀਪ ਕਿੱਥੋਂ?
ਉਹਦਾ ਨਹੀਂ ਮੈਨੂੰ ਪਤਾ ਜੀ।
ਜਿਹੜਾ ਸੁਨੀਲ ਪਹਿਲਾਂ ਪ੍ਰੀਤਨਗਰ ਚ ਰਹਿੰਦਾ ਸੀ, ਹੁਣ ਇੱਥੇ ਰਹਿਣ ਲੱਗ ਗਿਆ।
ਹਾਂ ਜੀ, ਕਿਰਾਏ ਤੇ ਆ ਗਏ ਸੀ, ਸਾਲ ਹੋ ਗਏ ਜੀ, ਇਹ ਘਰੋਂ ਤਾਂ ਹੀ ਆਪਣੀ ਜਨਾਨੀ ਨਾਲ ਉਰੇ ਅੱਡ ਰਹਿਣ ਲੱਗ ਗਏ।
ਅੱਛਾ ਜੀ,
ਹਾਂ, ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ ਗਾ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਤਾਂ ਮੇਰੇ ਨਾਲੋਂ ਬਹੁਤ ਛੋਟਾ ਜੀ, ਮੇਰੀ ਭੈਣ ਨਾਲੋਂ ਵੀ ਛੋਟਾ ਹੈਗਾ ਵੀ ਇਹ ਜੀ।
ਕਿੰਨੀ ਕੁ ਅੰਦਾਜ਼ਨ ਕਿੰਨੀ ਕੁ ਉਮਰ ਸੀ?
ਇਹਦੀ ਸਾਰੀ ਕਿੰਨੀ ਛੱਬੀ ਸਤਾਈ ਸਾਲ ਹੋ ਗਈ ਬਸ ਜੀ, ਉਸ ਤੋਂ ਜ਼ਿਆਦਾ ਨਹੀਂ। ਹਾਂ ਜੀ, ਮੇਰਾ ਊਸ਼ਾ ਜੀ।
ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ
ਮੇਰਾ ਭਾਈ ਹੈ ਜੀ ਛੋਟਾ ਸਾਰਿਆਂ ਨਾਲੋਂ।
ਸਰ, ਕੀ ਕਿੰਨੇ ਬੰਦੇ ਜਿਹੜਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ 'ਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ ਜੀ?
ਇਹ ਸਕੂਟਰੀ ਤੇ ਸੀ।
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਫਿਰ।
ਦੋ ਜਵਾਕ ਹੈ ਬਈ, ਇਹ ਬੈਠਾ ਵੀਹ ਸਾਲ ਤੋਂ ਕੇ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਕਿ- ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਅੱਛਾ ਜੀ।
ਐਕਸੀਡੈਂਟ ਹੋ ਗਿਆ, ਘਰੇ ਫੋਨ ਆਏ ਦੀ ਜਨਾਨੀ ਦਾ ਜੀ।
ਅੱਛਾ ਜੀ, ਇਹ ਜਿਹੜੇ ਦੋ ਮੁੰਡੇ ਸੀ ਕੌਣ?
ਹਾਂ ਜੀ। ਇਹ ਦੋਸਤ ਦੋਸਤ ਨੇ ਜੀ ਦੋਨੇ ਹੀ।
ਇਹ ਉਹ ਲੋਕਲ ਹੀ ਰਹਿੰਦੇ ਨੇ ਦੋਏ?
ਹਾਂ ਜੀ, ਅਜੀਤ ਆਪਣੀ ਨਗਰ ਦੇ ਵਿੱਚ ਰਹਿੰਦੇ ਨੇ ਜੀ ਇਹ।
ਤੇ ਦੂਜਾ ਮੁੰਡਾ?
ਨਾ ਸੰਦੀਪ ਕਿੱਥੋਂ?
ਉਹਦਾ ਨਹੀਂ ਮੈਨੂੰ ਪਤਾ ਜੀ।
ਜਿਹੜਾ ਸੁਨੀਲ ਪਹਿਲਾਂ ਪ੍ਰੀਤਨਗਰ ਚ ਰਹਿੰਦਾ ਸੀ, ਹੁਣ ਇੱਥੇ ਰਹਿਣ ਲੱਗ ਗਿਆ।
ਹਾਂ ਜੀ, ਕਿਰਾਏ ਤੇ ਆ ਗਏ ਸੀ, ਸਾਲ ਹੋ ਗਏ ਜੀ, ਇਹ ਘਰੋਂ ਤਾਂ ਹੀ ਆਪਣੀ ਜਨਾਨੀ ਨਾਲ ਉਰੇ ਅੱਡ ਰਹਿਣ ਲੱਗ ਗਏ।
ਅੱਛਾ ਜੀ,
ਹਾਂ, ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ ਗਾ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਤਾਂ ਮੇਰੇ ਨਾਲੋਂ ਬਹੁਤ ਛੋਟਾ ਜੀ, ਮੇਰੀ ਭੈਣ ਨਾਲੋਂ ਵੀ ਛੋਟਾ ਹੈਗਾ ਵੀ ਇਹ ਜੀ।
ਕਿੰਨੀ ਕੁ ਅੰਦਾਜ਼ਨ ਕਿੰਨੀ ਕੁ ਉਮਰ ਸੀ?
ਇਹਦੀ ਸਾਰੀ ਕਿੰਨੀ ਛੱਬੀ ਸਤਾਈ ਸਾਲ ਹੋ ਗਈ ਬਸ ਜੀ, ਉਸ ਤੋਂ ਜ਼ਿਆਦਾ ਨਹੀਂ। ਹਾਂ ਜੀ, ਮੇਰਾ ਊਸ਼ਾ ਜੀ।
ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ।
ਮੇਰਾ ਭਾਈ ਹੈ ਜੀ ਛੋਟਾ ਸਾਰਿਆਂ ਨਾਲੋਂ।
ਸਰ, ਕੀ ਕਿੰਨੇ ਬੰਦੇ ਜਿਹੜਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ 'ਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ ਜੀ?
ਇਹ ਸਕੂਟਰੀ ਤੇ ਸੀ।
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਫਿਰ।